ਵਿਰੋਧੀਆਂ ਨੇ ਬੜੇ ਆਰੋਪ ਪ੍ਰਤਿਆਰੋਪ ਲਗਾਏ ਕਿ ਜੀ ਪੈਸੇ ਵੰਡੇ ਗਏ ਇਹਨਾਂ ਇਲਾਕੇ।
ਦੇਖੋ, ਮੈਂ ਪਿਛਲੇ 25 ਸਾਲਾਂ ਤੋਂ ਪੈਸੇ ਵੰਡ ਰਿਹਾ। ਕਾਹਦੇ ਲਈ? ਕੋਈ ਇਲਾਜ ਕਰਾਉਣ ਆ ਗਿਆ, ਗੁਰੂ ਨੇ ਮਿਹਰ ਕੀਤੀ ਆ, ਉਹਨੂੰ ਉਹਦਾ ਇਲਾਜ ਕਰਾਉਣਾ, ਕਿਸੇ ਦੇ ਵਿਆਹ ਲੋੜਵੰਦ ਹੈ, ਉਹਦੀ ਮਦਦ ਕਰਨੀ ਆ, ਕੋਈ ਕਿਸੇ ਦਾ ਛੱਤ ਢਹਿ ਗਈ ਆ, ਆਹ ਮੀਂਹ 'ਚ ਢਹਿਆ, ਸਾਰੇ ਦੀ ਛੱਤਾਂ ਬਣਵਾ ਕੇ ਦਿੱਤੀਆਂ ਨੇ। ਅਸੀਂ ਤਾਂ ਕਰਦੇ ਹੀ ਆਏ ਆ। ਗੁਰੂ ਸਾਹਿਬ ਨੇ ਕਿਹਾ ਦਸਵੰਧ ਕੱਢਣ ਨੂੰ, ਹਮੇਸ਼ਾ ਦਸਵੰਧ ਕੱਢਦੇ ਆਏ ਆ, ਲੋੜਵੰਦਾਂ ਦੀ ਬਾਂਹ ਫੜਦੇ ਆਏ ਆ। ਪੈਸੇ ਤਾਂ ਜਦੋਂ ਮੈਂ ਜਿਮਨੀ ਚੋਣ ਲੜ ਰਿਹਾ ਸੀ, ਉਦੋਂ ਵੀ ਬੜੇ ਵੰਡੇ ਵਿਰੋਧੀਆਂ ਨੇ। ਜਦੋਂ 22 ਚ ਵੀ ਇੱਥੇ ਆ ਕੇ ਬਹੁਤ ਪੈਸੇ, ਸਰਕਾਰ ਕੋਲ ਪੈਸੇ ਦੀ ਘਾਟ ਹੁੰਦੀ ਆ, ਲੇਕਿਨ ਜਿਹੜਾ ਵੋਟਾਂ 'ਚ ਪੈਸਿਆਂ ਨਾਲ ਵੋਟਾਂ ਨਹੀਂ ਪੈਂਦੀਆਂ ਹੈਗੀਆਂ। ਇਹਦਾ ਤੁਹਾਨੂੰ ਜਦੋਂ ਤੁਸੀਂ ਹਮੇਸ਼ਾ ਹੀ ਤੁਹਾਡੇ ਦਰਵਾਜ਼ੇ ਖੋਲ੍ਹੇ ਲੋਕਾਂ ਲਈ, ਫੇਰ ਲੋਕ ਤੁਹਾਡੇ ਨਾਲ ਖੜਦੇ ਆ। ਹਰੇਕ ਚੀਜ਼ ਕਹਿੰਦੇ ਵੀ ਵਿਕਾਊ ਨਹੀਂ, ਸਭ ਕੁਝ ਵਿਕਾਊ ਨਹੀਂ ਹੁੰਦਾ ਦੁਨੀਆ ਤੇ, ਪਰ ਲੋਕ ਦਿਲੋਂ ਜਦੋਂ ਜੁੜੇ ਹੋਣ ਤੁਹਾਡੇ ਨਾਲ। ਜਦੋਂ ਮੈਂ ਜਿਮਨੀ ਚੋਣ ਲੜਿਆ, ਉਦੋਂ ਸਰਕਾਰ ਕੋਲ ਕੋਈ ਕਮੀ ਥੋੜੀ ਸੀ ਪੈਸਿਆਂ ਦੀ।
ਬਿਲਕੁਲ।
22 ਦੇ ਵਿੱਚ ਵੀ ਸਾਰਿਆਂ ਨੇ ਕੋਸ਼ਿਸ਼ ਕੀਤੀ ਆ, ਲੇਕਿਨ ਅਸੀਂ ਹਮੇਸ਼ਾ ਹੀ ਲੋਕਾਂ ਲਈ ਖੜੇ ਆ। ਜੇ ਕੋਈ ਆ ਗਿਆ ਘਰੇ, ਕਈਆਂ ਦੇ ਰਾਸ਼ਨ ਜਾ ਰਿਹਾ ਵਾ, ਜਿਨ੍ਹਾਂ ਦੇ ਘਰੇ ਕੋਈ ਟ੍ਰੈਜਡੀ ਹੋ ਗਈ ਆ, ਪਰਿਵਾਰ 'ਚ ਉਹਨਾਂ ਦੇ ਕਮਾਉਣ ਵਾਲਾ ਨਹੀਂ, ਕਿਸੇ ਦੇ ਬੱਚੇ ਪੜ੍ਹਾਉਣ ਨੂੰ ਨਹੀਂ ਹੈਗਾ। ਅਸੀਂ ਦੇਖੋ, ਇਸ ਗੱਲ ਦੀ ਮੈਨੂੰ ਤਸੱਲੀ ਆ ਕਿ ਅਸੀਂ ਉਹਨਾਂ ਲੋਕਾਂ ਦੀ ਬਾਂਹ ਫੜਦੇ ਆ। ਮੈਂ ਤਾਂ ਪਿੱਛੇ ਘਰ ਬਹਿ ਗਿਆ ਸੀਗਾ ਇਸ ਕਰਕੇ ਵੀ ਮੈਂ ਵੈਸੇ ਇੱਕ ਟਰਸਟ ਬਣਾ ਕੇ ਸੇਵਾ ਕਰੂੰ ਲੋਕਾਂ ਦੀ, ਲੇਕਿਨ ਅਕਾਲ ਤਖਤ ਦਾ ਹੁਕਮ ਆਇਆ, ਮੈਨੂੰ ਤੁਰਨਾ ਪਿਆ, ਨਹੀਂ ਤਾਂ ਮੇਰਾ ਕਲੀਅਰ ਡਿਸੀਜਨ ਸੀ ਕਿ ਮੈਂ ਘਰ ਬੈਠ ਜਾਣਾ ਸੀ। ਲੇਕਿਨ ਫੇਰ ਵੀ ਦੇਖੋ, ਲੋਕਾਂ ਨੇ, ਜੇ ਅਸੀਂ ਸਿਰਫ ਹਫ਼ਤਾ ਪਹਿਲਾਂ ਡਿਸੀਜਨ ਲਿਆ ਵੀ ਇਹਦੇ ਵਿੱਚ ਲੋਕਾਂ ਦੀ ਰਾਏ ਲੈ ਲਈਏ, ਤੇ ਲੋਕ ਉੱਠ ਕੇ ਖੜੇ ਹੋ ਗਏ ਨਾਲ।
ਅੱਛਾ, ਜਿੱਦਾਂ ਕਿ ਲਗਾਤਾਰ ਸੁਖਬੀਰ
ਦੇਖੋ, ਅਸੀਂ ਜ਼ਿਲ੍ਹਾ ਪ੍ਰੀਸ਼ਦ ਦੋ ਸਾਡੀਆਂ ਜਿੱਤ ਚੁੱਕੇ ਹਾਂ, ਤੀਜੀ ਤੇ ਅਸੀਂ ਲੀਡ ਕਰ ਰਹੇ ਹਾਂ। 18 ਬਲਾਕ ਸੰਮਤੀਆਂ ਸਾਡੀਆਂ ਕਲੀਅਰ ਹੋ ਚੁੱਕੀਆਂ ਨੇ, ਇੱਕ ਤੇ ਅਸੀਂ ਲੀਡ ਕਰ ਰਹੇ ਹਾਂ, ਦੋ ਤੇ। ਜਿਹੜੀਆਂ ਹਾਰੇ ਹਾਂ ਅਸੀਂ ਦੋ ਤਿੰਨ ਸੀਟਾਂ ਬਲਾਕ ਸੰਮਤੀ ਦੀਆਂ, ਕੋਈ 6 ਵੋਟਾਂ ਤੇ, ਕੋਈ 8 ਵੋਟਾਂ ਤੇ, ਕੋਈ 12 ਵੋਟਾਂ ਤੇ, ਉਹ ਵੀ ਜਿੱਤੀਆਂ, ਸਮਝ ਲਓ ਬਈ ਵਨ ਸਾਈਡਡ ਆ ਸਾਰਾ ਕੁਝ।
ਜੀ, ਜਿੱਦਾਂ ਕਿ ਲੋਕਾਂ ਨੂੰ ਨਿਸ਼ਾਨ ਨਹੀਂ ਪਤਾ ਸੀ ਕਈਆਂ ਨੂੰ।
ਬਹੁਤ ਗਲਤੀਆਂ ਹੋਈਆਂ, ਸਾਨੂੰ ਫੋਨ ਕਰਕੇ ਕਿਹਾ ਵੀ ਤੁਹਾਨੂੰ ਵੋਟ ਪਾਇਆ, ਮੈਂ ਕਿਹੜੇ ਨਿਸ਼ਾਨ ਤੇ? ਤੱਕੜੀ ਤੇ, ਕਿਉਂਕਿ ਟਾਈਮ ਬਹੁਤ ਘੱਟ ਸੀ, ਅਸੀਂ ਲੋਕਾਂ ਨੂੰ ਦੱਸ ਨਹੀਂ ਸਕੇ ਚੰਗੀ ਤਰ੍ਹਾਂ ਵੀ ਚੋਣ ਨਿਸ਼ਾਨ ਕੀ ਆ ਨਾ। ਤੇ ਚਲੋ ਬਾਕੀ।
ਜਿੱਦਾਂ ਹੁਣ ਅਸੀਂ ਦੱਸਿਆ ਕਿ ਪਹਿਲਾਂ ਪੂਰੇ ਪੰਜਾਬ ਦੀ ਨਿਗਾਹ ਇਸੇ ਚੁਣਾਵ ਤੇ ਸੀਗੀ, ਕਿਉਂਕਿ ਤੁਹਾਡਾ ਜਿਹੜਾ ਸੁਖਬੀਰ ਦੇ ਨਾਲ ਸਿੱਧਾ ਟਾਕਰਾ ਸੀਗਾ ਜੀ।
ਦੇਖੋ, ਸਾਡਾ ਕਿਸੇ ਨਾਲ ਟਾਕਰਾ ਨਹੀਂ, ਸਾਡਾ ਟਾਕਰਾ ਹੈਗਾ ਸਿਧਾਂਤਾਂ ਦੇ ਨਾਲ। ਅਸੀਂ ਸਿਧਾਂਤਾਂ ਲਈ ਲੜ ਰਹੇ ਹਾਂ। ਉਹ ਵੀ ਸਿਧਾਂਤ ਕੌਣ ਨੇ? ਇਹ ਜਿਹੜੇ ਲੋਕ ਸਾਨੂੰ ਕਹਿੰਦੇ ਨੇ, ਜਿਨ੍ਹਾਂ ਨੇ ਮੈਨੂੰ ਜਿਤਾਇਆ, ਜੋ ਇਹ ਕਹਿੰਦੇ ਆ, ਅਸੀਂ ਉਹਦੇ ਤੇ ਸਟੈਂਡ ਲੈਂਦੇ ਆ। ਜੇ ਤੁਹਾਡੇ ਨਾਲ ਲੋਕ ਹੀ ਨਹੀਂ, ਤੁਹਾਡੀ ਵੈਲਿਊ ਕਾਹਦੇ ਨਾਲ ਆ? ਲੋਕਾਂ ਨਾਲ ਆ। ਜੇ ਜਨਤਾ ਤੁਹਾਡੇ ਨਾਲ ਆ ਤਾਂ ਤੁਸੀਂ ਲੀਡਰ ਹੋ ਜਾਂ ਆਗੂ ਹੋ ਤੁਸੀਂ। ਜਿਹਦੇ ਨਾਲ ਹੀ
ਭਾਈ ਅਕਾਲੀ
ਵਾ। ਉਹ ਕੀ ਐਕਸਪੈਕਟ ਕਰਦੇ ਆ ਸਾਡੇ ਤੋਂ? ਜੋ ਇਹ ਐਕਸਪੈਕਟ ਕਰਦੇ ਆ, ਉਹ ਸਾਰਾ ਪੰਜਾਬ ਐਕਸਪੈਕਟ ਕਰਦਾ। ਜੇ ਤੁਸੀਂ ਆਪਣੀ ਮਰਜ਼ੀ ਸੁਣਾਉਣੀ ਆ ਲੋਕਾਂ ਨੂੰ, ਫਿਰ ਤੁਹਾਨੂੰ ਵੋਟਾਂ 'ਚ ਰਿਜ਼ਲਟ ਨਹੀਂ ਮਿਲਣੇ।
ਬਿਲਕੁਲ, ਬਿਲਕੁਲ।
ਜੇ ਤੁਸੀਂ ਲੋਕਾਂ ਦੀ ਮਰਜ਼ੀ ਨਾਲ ਚੱਲਣਾ, ਤਾਂ ਫਿਰ ਤੁਹਾਨੂੰ ਰਿਜ਼ਲਟ ਮਿਲਣਗੇ।
ਬੜੇ ਵਿਰੋਧੀਆਂ ਨੇ ਜਦੋਂ ਰੁਝਾਨ ਆ ਰਹੇ ਸੀ, ਵਿਰੋਧੀ ਬੜੇ ਉਲਟ ਚੱਲ ਰਹੇ ਸੀ ਕਿ ਇਆਲੀ ਸਾਹਿਬ ਆਪਣਾ ਏਰੀਆ ਹਾਰ ਗਏ, ਉਹਨਾਂ ਨੇ ਵੀ ਮੂੰਹ ਤੋੜ ਜਵਾਬ ਦੇਤਾ ਵੀ ਜਨਤਾ ਨੂੰ।
ਉਹ ਜਿਹੜੇ ਮੇਰੇ ਪਿੰਡ ਆ, ਇਆਲੀ ਖੁਰਦ, ਉਹ ਗਿੱਲ ਹਲਕੇ 'ਚ ਪੈਂਦਾ, ਅਸੀਂ ਉਹ ਵੀ ਆਜ਼ਾਦ ਖੜਾਏ ਸੀ, ਉਹ ਵੀ ਜਿੱਤ ਗਏ। ਇਆਲੀ ਕਲਾਂ ਪਿੰਡ ਆ, ਮੇਰੇ ਨਾਲ ਦਾ ਪਿੰਡ ਆ, ਉਹ ਵੀ ਮੇਰਾ ਹੀ ਪਿੰਡ ਸਮਝ ਲਓ, ਉਹ ਵੀ ਅਸੀਂ ਆਜ਼ਾਦ ਬੰਦਾ ਖੜਾਇਆ, ਉਹ ਵੀ ਜਿੱਤ ਗਏ।
ਮੇਰੇ ਹਲਕੇ ਚੋਂ ਜਿੰਨੇ ਮੈਂ ਜਿਨ੍ਹਾਂ ਨੂੰ ਭਰਾਵਾਂ ਵਾਂਗੂ ਰੱਖਿਆ, ਵੱਡਿਆਂ ਵਾਂਗੂ, ਆਪਦੇ ਪਿਓ ਜਿੰਨਾ ਸਤਿਕਾਰ ਦਿੱਤਾ, ਉਹ ਬੰਦੇ ਮੇਰੇ ਨੂੰ ਛੱਡ ਕੇ ਵੀ ਗਏ ਤੇ ਉਹਨਾਂ ਨੇ ਮੇਰੇ ਖਿਲਾਫ ਬੜੀਆਂ ਘਟੀਆ ਟਿੱਪਣੀਆਂ ਵੀ ਕੀਤੀਆਂ। ਲੇਕਿਨ ਮੈਨੂੰ ਬੜਾ ਦੁੱਖ ਹੈ ਇਸ ਗੱਲ ਦਾ, ਪਰ ਉਹ ਕੋਈ ਵੀ ਉਹ ਆਗੂ ਆਪਦਾ ਇੱਕ ਵੀ ਜ਼ੋਨ ਨਹੀਂ ਜਿਤਾ ਸਕੇ, ਇੱਕ ਵੀ ਜ਼ੋਨ। ਜਿਨ੍ਹਾਂ ਦੇ ਉਹਨਾਂ ਉਸ ਇਲਾਕੇ 'ਚ ਮੈਂ ਕਦੇ ਉਹਨਾਂ ਦਾ ਪੁੱਛੇ ਬਿਨਾਂ ਗਿਆ ਵੀ ਨਹੀਂ ਸੀ ਉਹਨਾਂ ਦੇ ਪਿੰਡਾਂ 'ਚ। ਮੈਂ ਉਹਨਾਂ ਦੇ ਪਿੰਡਾਂ ਦੇ ਨੇੜੇ 'ਚ ਵੀ ਨਹੀਂ ਲੰਘਦਾ ਸੀ ਪੁੱਛੇ ਬਿਨਾਂ। ਲੇਕਿਨ ਲੋਕਾਂ ਨੇ ਦੱਸ ਦਿੱਤਾ ਵੀ ਅਸੀਂ ਤੁਹਾਡੀ ਜੇਬ 'ਚ ਨਹੀਂ, ਲੋਕ ਕਿਸੇ ਦੀ ਜੇਬ ਦੇ ਵਿੱਚ ਨਹੀਂ, ਲੋਕ ਅਸੂਲਾਂ ਨਾਲ ਚੱਲਦੇ ਨੇ। ਜਿੱਥੇ ਪੰਥ ਦਾ ਮਸਲਾ ਆ ਗਿਆ, ਕਿਸਾਨੀ ਦਾ ਮਸਲਾ ਆ ਗਿਆ, ਅਕਾਲ ਤਖਤ ਦਾ ਮਸਲਾ ਆ ਗਿਆ, ਉੱਥੇ ਕਿਸੇ ਦੀ ਵਿਅਕਤੀ ਦੀ ਹੋਂਦ ਖਤਮ ਹੋ ਜਾਂਦੀ ਆ ਫਿਰ। ਸੋ ਇਸ ਲਈ ਲੋਕ, ਜੇ ਤੁਸੀਂ ਸਹੀ ਲਾਈਨ ਤੇ ਚੱਲੋਗੇ ਤਾਂ ਲੋਕ ਆਪਦੇ ਜਿਹੜੇ ਪਿੰਡ ਦੇ ਲੀਡਰਾਂ ਨੂੰ ਛੱਡ ਕੇ ਵੀ ਤੁਹਾਡੇ ਨਾਲ ਖੜਨਗੇ, ਜਿਵੇਂ ਖੜੇ ਆ ਮੇਰੇ ਨਾਲ। ਸੋ ਕੱਲ ਤੋਂ ਮੈਂ ਦੱਸ ਦੂੰਗਾ ਵੀ ਕਿਹੜੇ ਕਿਹੜੇ ਜ਼ੋਨ ਦੇ ਲੀਡਰ ਭੱਜੇ ਨੇ ਤੇ ਉਹਨਾਂ ਦੇ ਰਿਜ਼ਲਟ ਕੀ ਨੇ। ਸੋ ਇਹ ਭੁਲੇਖਾ ਹੁੰਦਾ ਕਈ ਵਾਰ, ਮੇਰੇ ਮਨ 'ਚ ਕੋਈ ਭੁਲੇਖਾ ਨਹੀਂ। ਜਿਸ ਦਿਨ ਮੈਂ ਸਹੀ ਸਿਧਾਂਤ ਤੇ ਨਾ ਹੋਇਆ, ਹਲਕੇ ਤੇ ਇੱਕ ਵੀ ਬੰਦਾ ਮੇਰੇ ਨਾਲ ਨਹੀਂ ਹੋਊਗਾ ਉਦੋਂ। ਇਸ ਗੱਲ ਦਾ ਮੈਨੂੰ ਤਸੱਲੀ ਆ ਪੂਰੀ। ਜਿੱਦਣ ਮੈਂ ਕੋਈ ਵੀ ਗਲਤੀ ਇਦਾਂ ਦਾ ਸਟੈਪ ਲਵਾਂਗਾ ਤਾਂ ਇਹ ਲੋਕ ਮੇਰੇ ਨਾਲ ਨਹੀਂ ਰਹਿਣਗੇ। ਲੋਕ ਸਿਰਫ ਸਿਧਾਂਤਾਂ ਦੇ ਨਾਲ ਨੇ। ਇਹ ਨਹੀਂ ਹੈ ਵੀ ਮੇਰੇ ਨਾਲ।